ਸੈਂਟਰ ਬੋਲ ਰਿਹਾ ਨਾ, ਤਾਂ ਕਿਤੇ ਨਾ ਕਿਤੇ ਇਹਨਾਂ ਦੀ ਨਲਾਇਕੀ ਦੀ ਚੰਗਿਆੜੀ ਉੱਥੇ ਹੈਗੀ ਆ। ਨਲਾਇਕੀ ਨਾ ਹੁੰਦੀ ਤਾਂ ਫਿਰ ਇੱਥੇ ਆ ਕੇ ਅੱਜ ਬੜਕ ਕਿਉਂ ਨਹੀਂ ਮਾਰੀ ਕਿਸੇ ਨੇ? ਪੰਜਾਬ ਦੀ ਨਲਾਇਕੀ ਸੀ, ਉਹ ਤਾਂ ਹੀ ਕੰਨ ਮਰੋੜਨ ਦੀ ਜੁਰਤ ਦਿਖਾਈ ਆ ਨਾ ਸੈਂਟਰ ਨੇ। ਪੰਜਾਬ ਯੂਨੀਵਰਸਿਟੀ ਹੱਥ 'ਚੋਂ ਜਾ ਰਹੀ ਆ, ਇਹਨਾਂ ਦੇ ਬੱਚੇ ਤਾਂ ਕੈਨੇਡਾ ਅਮਰੀਕਾ 'ਚ ਪੜ੍ਹਦੇ ਨੇ, ਇਹਨਾਂ ਨੂੰ ਯਾਰ ਕੀ ਦੁੱਖ ਹੋਣਾ?
ਹੁਣ ਬਚ ਜਾਏਗੀ ਯੂਨੀਵਰਸਿਟੀ, ਪੰਜਾਬ ਦੀ ਰਹਿ ਜਾਏਗੀ?
ਉਹ ਭਾਈ ਸਾਹਿਬ, ਪੰਜਾਬ ਦੀ ਰਹਿ ਗਈ ਕਿਉਂ ਨਹੀਂ, ਹੈਗੀ ਪੰਜਾਬ ਦੀ ਆ। ਪੰਜਾਬੀ ਉਹ ਆ, ਮਰਨੀ ਤੇ ਮਰ ਜਾਂਦਾ, ਆਈ ਤੇ ਆਈ ਪੜਿਆਈ ਤੇ ਤੇ ਮਰ ਜਾਂਦਾ, ਪਰ ਆਪਣਾ ਜ਼ਮੀਰ ਵੇਚਦਾ ਨਹੀਂ ਹੈ। ਕਿ ਆਪੇ ਕਹਿੰਦੇ ਸੀ ਕੰਮ ਬੋਲਦਾ ਆ, ਪੋਸਟਰ ਨਹੀਂ ਬੋਲਦੇ, ਐਡਵਰਟਾਈਜ਼ਮੈਂਟ ਨਹੀਂ ਬੋਲਦੀ। ਫਿਰ ਜੇ ਕੰਮ ਬੋਲਦਾ ਤੇ ਫਿਰ ਅੱਜ ਐਡਵਰਟਾਈਜ਼ਮੈਂਟ ਤੇ ਕਿਉਂ ਪੈਸਾ ਬਰਬਾਦ ਕਰ ਰਹੇ ਨੇ? ਪਝੱਤਰ ਸਾਲਾਂ ਦੇ ਵਿੱਚ ਜਿਹੜੀਆਂ ਪੁਰਾਣੀਆਂ ਗਵਰਨਮੈਂਟਾਂ ਨੇ ਅਦਾਰੇ ਬਣਾਏ ਸੀ, ਉਹ ਵੇਚੇ ਨਹੀਂ ਸੀ, ਇਹਨਾਂ ਨੇ ਵੇਚਤੇ। ਇੱਕ ਚੀਜ਼ ਦੱਸ ਦਿੰਦਾ, ਜਿਹੜਾ ਕਮਾਊ ਪੁੱਤ ਹੋਵੇ ਉਹਨੂੰ ਕਦੇ ਮਾਰਨਾ ਨਹੀਂ ਚਾਹੀਦਾ। ਪੰਜਾਬ ਇੱਕ ਕਮਾਊ ਪੁੱਤ ਆ ਦੇਸ਼ ਦਾ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਦਸ ਤਰੀਕ ਦੀ ਕਾਲ ਸੀ, ਪੰਜਾਬ, ਹਰਿਆਣਾ, ਹਿਮਾਚਲ ਤੋਂ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ, ਵੱਖ-ਵੱਖ ਜਥੇਬੰਦੀਆਂ ਨਾਲ ਜੁੜੇ ਹੋਏ, ਤੇ ਕੇਂਦਰ ਸਰਕਾਰ ਨੂੰ ਕਿਤੇ ਨਾ ਕਿਤੇ ਜਿਤਾ ਦਿੱਤਾ ਪੰਜਾਬ ਨੇ ਕਿ ਪੰਜਾਬ ਅਜੇ ਵੀ ਜਿੰਦਾ ਹੈ। ਫੌਜੀ ਸਾਹਿਬ, ਯੂਨੀਵਰਸਿਟੀ ਦੇ ਉੱਤੇ ਜਿਸ ਤਰੀਕੇ ਦੀਆਂ ਇਹ ਨੋਟੀਫਿਕੇਸ਼ਨ ਜਾਰੀ ਹੋਏ, ਇਸ ਵਾਸਤੇ ਇਕੱਲਾ ਕੇਂਦਰ ਜ਼ਿੰਮੇਵਾਰ ਹੈ ਜਾਂ ਫਿਰ ਸੂਬੇ ਸਰਕਾਰਾਂ ਵੀ? ਕਿਉਂਕਿ ਕੇਂਦਰ ਦੇ ਮੰਤਰੀ ਇਹ ਕਹਿ ਰਹੇ ਨੇ ਕਿ ਜੋ ਸੂਬੇ ਦੇ ਸਰਕਾਰਾਂ ਦੇ ਐਮਐਲਏ, ਸਿੱਖਿਆ ਮੰਤਰੀ, ਮੁੱਖ ਮੰਤਰੀ ਮੀਟਿੰਗਾਂ 'ਤੇ ਨਹੀਂ ਪਹੁੰਚੇ, ਤਾਂ ਕਰਕੇ ਸਾਨੂੰ ਇਹਦੇ ਵਿੱਚ ਸੋਧ ਕਰਨੀ ਪਈ ਹੈ, ਤਾਂ ਕਰਕੇ ਇਸ ਤਰੀਕੇ ਦੇ ਨੋਟੀਫਿਕੇਸ਼ਨ ਜਾਰੀ ਕਰਨੇ ਪਏ ਨੇ।
ਕਹਿੰਦੇ ਜੇ ਨਾ ਪਰਾਲੀ ਦੇ ਵਿੱਚ ਕੋਈ ਚੰਗਿਆੜੀ ਹੋਵੇ, ਉਹ ਸੁਲਗਦੀ ਹੋਵੇ ਨਾ, ਉਹ ਧੂੰਆਂ ਤਾਂ ਛੱਡਦੀ ਆ। ਅਗਰ ਸੈਂਟਰ ਬੋਲ ਰਿਹਾ ਨਾ, ਤਾਂ ਕਿਤੇ ਨਾ ਕਿਤੇ ਇਹਨਾਂ ਦੀ ਨਲਾਇਕੀ ਦੀ ਚੰਗਿਆੜੀ ਉੱਥੇ ਹੈਗੀ ਆ। ਜੇ ਨਲਾਇਕੀ ਨਾ ਹੁੰਦੀ ਤਾਂ ਫਿਰ ਇੱਥੇ ਆ ਕੇ ਅੱਜ ਬੜਕ ਕਿਉਂ ਨਹੀਂ ਮਾਰੀ ਕਿਸੇ ਨੇ ਕਿ ਸਾਡੇ ਪੰਜਾਬ ਦੇ ਬੱਚਿਆਂ ਦੇ ਭਵਿੱਖ ਦੀ ਗੱਲ ਹੈ, ਅਸੀਂ ਇੱਥੇ ਆ ਕੇ ਪੰਜਾਬ ਦੇ ਧਰਨੇ ਦਾ ਸਮਰਥਨ ਕਰਦੇ ਹਾਂ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਅਸੀਂ ਆਪਣੀਆਂ ਕੁਰਬਾਨੀਆਂ ਦੇਣ ਨੂੰ ਤਿਆਰ ਬੈਠੇ ਹਾਂ। ਉਹ ਲੀਡਰ ਆਏ ਕਿਉਂ ਨਹੀਂ ਹੈ? ਇਹ ਸਾਡੇ ਪੰਜਾਬ ਦੇ, ਮੈਂ ਫਿਰ ਕਹਿਣਾ ਕਿ ਸਾਡੇ ਪੰਜਾਬ ਨੂੰ ਜ਼ਰੂਰਤ ਹੈ ਪੜ੍ਹੇ ਲਿਖੇ ਲੀਡਰਾਂ ਦੀ, ਸੂਝਵਾਨ ਲੀਡਰਾਂ ਦੀ, ਜਿਹੜੇ ਚੰਗੇ ਚੰਗੇ ਡਿਗਰੀਆਂ ਕਰਕੇ ਇੱਥੇ ਬੇਰੁਜ਼ਗਾਰ ਤੁਰੇ ਫਿਰਦੇ ਨੇ ਨਾ, ਉਹਨਾਂ ਨੂੰ ਰਾਜਨੀਤੀ 'ਚ ਆਉਣਾ ਚਾਹੀਦਾ। ਜਦੋਂ ਤੱਕ ਪੜ੍ਹਿਆ ਲਿਖਿਆ ਬੱਚਾ ਦੇਸ਼ ਦੀ ਅਗਵਾਈ ਕਰਨ ਦੇ ਯੋਗ ਨਹੀਂ ਬਣਾ ਕੇ ਉਹਨੂੰ ਆਪਾਂ ਦੇਸ਼ ਦੇ ਬਰਾਬਰ ਨਹੀਂ ਖੜਾ ਕਰਾਂਗੇ, ਤਦ ਤੱਕ ਸਾਡੇ ਪੰਜਾਬ ਦਾ ਭਲਾ ਨਹੀਂ ਹੋਣਾ। ਤਾਂ ਇੱਥੇ ਕੀ ਚੀਜ਼ ਆ? ਜੇ ਪੰਜਾਬ ਦੀ ਨਲਾਇਕੀ ਸੀ, ਉਹ ਤਾਂ ਹੀ ਕੰਨ ਮਰੋੜਨ ਦੀ ਜੁਰਤ ਦਿਖਾਈ ਆ ਨਾ ਸੈਂਟਰ ਨੇ। ਨਹੀਂ ਕਿ ਸੈਂਟਰ ਦੀ ਹਿੰਮਤ ਆ? ਤੁਹਾਡਾ ਘਰ ਹੈ, ਤੁਹਾਡੇ ਘਰੇ ਤੁਸੀਂ ਦਸ ਹਜ਼ਾਰ ਰੱਖਿਆ ਹੋਵੇ ਤੇ ਮੋਦੀ ਦੀ ਹਿੰਮਤ ਹੈਗੀ ਆ ਕਿ ਦਸ ਹਜ਼ਾਰ ਨੂੰ ਹੱਥ ਲਾ ਦੇਵੇ? ਜੇ ਤੁਸੀਂ ਕਹੇਗਾ ਦਸ ਹਜ਼ਾਰ ਪਿਆ, ਮੈਂ ਚੱਲਿਆ, ਦਰਵਾਜ਼ਾ ਖੁੱਲ੍ਹਾ, ਤੇ ਫਿਰ ਕੋਈ ਛੱਡੂਗਾ? ਇਹ ਸੈਨੇਟ ਆ ਨਾ ਜਿਹੜਾ ਸੈਨੇਟ, ਇਹ ਪੰਜਾਬ ਯੂਨੀਵਰਸਿਟੀ ਦਾ ਇੱਕ ਤਾਲਾ ਸੀ। ਇਹਨਾਂ ਨੇ ਹੁਣ ਤੱਕ ਤਾਲਾ ਲਾਇਆ ਕਿਉਂ ਨਹੀਂ ਆ? ਇਹ ਵੀ ਨਲਾਇਕੀ ਹੈ ਇਹਨਾਂ ਦੀ। ਅਸੀਂ ਬਗਾਨਿਆਂ ਨੂੰ ਰੋਂਦੇ ਆ, ਕਮੀਆਂ ਸਾਡਿਆਂ 'ਚ ਵੀ ਨੇ। ਅੱਜ ਜਿਹੜੀ ਗੱਲ ਆ ਪੰਜਾਬ ਯੂਨੀਵਰਸਿਟੀ ਹੱਥ 'ਚੋਂ ਜਾ ਰਹੀ ਆ, ਇਹਨਾਂ ਦੇ ਬੱਚੇ ਤਾਂ ਕੈਨੇਡਾ ਅਮਰੀਕਾ 'ਚ ਪੜ੍ਹਦੇ ਨੇ, ਇਹਨਾਂ ਨੂੰ ਯਾਰ ਕੀ ਦੁੱਖ ਹੋਣਾ? ਕੀ ਦੁੱਖ ਹੋਣਾ ਦੱਸੋ ਤਾਂ ਸਹੀ ਮੈਨੂੰ। ਕੈਨੇਡਾ ਅਮਰੀਕਾ ਪੜ੍ਹਦੇ ਨੇ, ਦੁੱਖ ਤਾਂ ਜਿਹੜੇ ਇੱਥੇ ਸਾਡੇ ਵਾਲੇ ਨੇ ਇਹਨਾਂ ਨੂੰ ਹੋਣਾ। ਜਿਹੜਾ ਮਜ਼ਦੂਰ ਹੈ ਅੱਜ ਸਾਡੇ ਪੰਜਾਬ ਦਾ ਨਾ, ਮੈਂ ਐਸਸੀ ਪਰਿਵਾਰ ਨੂੰ ਬਿਲੋਂਗ ਕਰਦਾ, ਠੀਕ ਹੈ, ਲੇਕਿਨ ਸਾਡੇ ਪੰਜਾਬ ਦਾ ਪੰਜਾਹ ਪਰਸੈਂਟ ਕਿਸਾਨ ਇਹੋ ਜਿਹਾ ਕਿ ਜਿਹੜਾ ਡੇਢ ਲੱਖ ਰੁਪਈਆ ਆ ਬੱਚੇ ਦੇ ਸਮੈਸਟਰ ਦਾ ਫੀਸ ਨਹੀਂ ਭਰ ਸਕਦਾ। ਇਹ ਇਕੱਲੇ ਇੱਥੇ ਰਿਜ਼ਰਵੇਸ਼ਨ ਵਾਲੇ ਨਹੀਂ ਪੜ੍ਹਦੇ, ਇਹ ਪੰਜਾਬ ਦੇ ਹਰ ਵਰਗ ਦੀ ਗੱਲ ਆ। ਪੰਜਾਬ ਦੇ ਨਾਲ ਜੇ ਨਾ ਖੜੇ ਅੱਜ ਤਾਂ ਸਾਡਾ ਪੰਜਾਬ ਸਿਰਫ ਔਰ ਸਿਰਫ ਭੇਡੂ ਬਣ ਜੂ, ਭੇਡੂ। ਇਹ ਡੰਡੇ ਮਾਰ ਕੇ ਨਾ ਆਪਣੀ ਮਨ ਮਰਜ਼ੀ ਦੇ ਸਾਨੂੰ ਭੇਡਾਂ ਵਾਂਗ ਚਲਾਉਣਗੇ।
ਇਹ ਹੋਇਆ ਇਕੱਠ ਜਿਹੜਾ ਬਹੁਤ ਵੱਡਾ ਹੋ ਗਿਆ, ਪਰ ਹੁਣ ਬਚ ਜੇਗੀ ਯੂਨੀਵਰਸਿਟੀ, ਪੰਜਾਬ ਦੀ ਰਹਿ ਜੇਗੀ?
ਉਹ ਭਾਈ ਸਾਹਿਬ, ਪੰਜਾਬ ਦੀ ਰਹਿ ਗਈ ਕਿਉਂ ਨਹੀਂ, ਹੈਗੀ ਪੰਜਾਬ ਦੀ ਆ।
ਉਹ ਤਾਂ ਕਹਿੰਦੇ ਅਸੀਂ ਸਿੱਧੀ ਕਰ ਦੇਣੀ ਆ, ਹੁਣ ਇਹਨਾਂ ਕੋਲ ਕੰਮ ਨਹੀਂ ਚੱਲ ਰਿਹਾ, ਪੈਸਾ ਨਹੀਂ ਹੈ ਪੰਜਾਬ ਸਰਕਾਰ ਕੋਲ।
ਪੈਸਾ ਹੋਵੇ ਚਾਹੇ ਨਾ ਹੋਵੇ, ਆ ਜਿਹੜਾ ਅੱਜ ਦਾ ਨੌਜਵਾਨੀ ਦਾ ਇਕੱਠ ਆ ਨਾ, ਇਹ ਅੱਜ ਸੈਂਟਰ ਨਹੀਂ, ਇਹ ਪੰਜਾਬ ਗਵਰਨਮੈਂਟ ਦੀਆਂ ਵੀ ਅੱਖਾਂ ਖੋਲ ਦੂਗਾ। ਉਹਨਾਂ ਨੂੰ ਪਤਾ ਲੱਗ ਜੂ ਵੀ ਅਸੀਂ ਜਿਹੜਾ ਬਜਟ ਆ ਨਾ, ਉਹਦੇ ਵਿੱਚ ਪੰਜਾਬ ਗਵਰਨਮੈਂਟ ਦੇ ਬਜਟ ਦੇ ਵਿੱਚ ਜਿਹੜੇ ਯੂਨੀਵਰਸਿਟੀ ਦਾ ਖਰਚਾ ਨਾ, ਪਹਿਲਾਂ ਉਹ ਕੱਢ ਕੇ ਰੱਖਣਗੇ। ਜੇ ਇਹ ਯੂਨੀਵਰਸਿਟੀ ਦਾ ਸਟੂਡੈਂਟ ਸੈਂਟਰ ਨੂੰ ਸਿੱਧਾ ਹੋ ਸਕਦਾ, ਉਹ ਯਾਰ ਪੰਜਾਬ ਦਾ ਆਹ ਸਰਕਾਰ ਦਾ ਪਿਆ, ਇਹਨਾਂ ਦੂਰ ਨਹੀਂ ਆ, ਇਹਨਾਂ ਤਾਂ ਇੱਥੇ ਘੇਰ ਲਾਂਗੇ, ਤਾਂ ਆਪਣੇ ਹੀ ਨੇ। ਪਰ ਜਿਹੜਾ ਬਗਾਨਾ ਹੈ ਨਾ ਚੜ੍ਹ ਕੇ, ਪਹਿਲਾਂ ਉਹਨੂੰ ਸਬਕ ਸਿਖਾ ਲਈਏ, ਇਹਨਾਂ ਨੂੰ ਤਾਂ ਕੰਨ ਆਪੇ ਹੋ ਜਾਣੇ ਨੇ। ਉਹ ਕਹਿੰਦੇ ਆ ਨਾ ਪੰਜਾਬ ਦੀ ਕਿ ਕਹਿਣਾ ਧੀ ਨੂੰ ਸਮਝਾਉਣਾ ਨੂੰਹ ਨੂੰ, ਧੀ ਨੂੰ ਤਾਂ ਕਹਿ ਲਿਆ, ਨੂੰਹ ਵੀ ਸਮਝਾ ਲਾਂਗੇ ਹੁਣ ਅਸੀਂ।
ਪਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਇਦਾਂ ਦੇ ਧਰਨਿਆਂ ਵਿੱਚੋਂ ਕਾਫੀ ਬਦਮਾਸ਼ ਪੈਦਾ ਹੋਏ ਨੇ, ਗੈਂਗਸਟਰ ਪੈਦਾ ਹੋਏ ਨੇ, ਕਿ ਨੌਜਵਾਨ ਫੇਮਸ ਹੋਣਾ ਚਾਹੁੰਦੇ ਨੇ ਇਸ ਤਰੀਕੇ ਦੇ ਧਰਨੇ ਪ੍ਰਦਰਸ਼ਨ ਕਰਕੇ।
ਭਰਾ ਜੀ ਮੈਂ ਗੱਲ ਦੱਸਾਂ ਨਾ, ਇਹ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਗਿਆ ਨਾ, ਕਿਸੇ ਦੀ ਸੋਚ ਕਿਸੇ ਨਾਲ ਮਿਲਦੀ ਆ। ਹਰ ਇੱਕ ਬੰਦਾ ਜਿਹੜਾ ਮੂੰਹੋਂ ਲਫ਼ਜ਼ ਕੱਢਦਾ ਉਹ ਆਪਣੀ ਉਹ ਆਪਣੀ ਸੋਚ ਦੇ ਹਿਸਾਬ ਨਾਲ ਕੱਢਦਾ, ਬਿਨਾਂ ਸੋਚ ਤੋਂ ਕੋਈ ਨਹੀਂ ਕੱਢਦਾ, ਬਿਨਾਂ ਬਿਨਾਂ ਸੋਚ ਤੋਂ ਕੋਈ ਨਹੀਂ ਬੋਲਦਾ। ਇਸ ਕਰਕੇ ਉਹਨਾਂ ਦੀ ਆਪਣੀ ਸੋਚ ਆ, ਜਿੰਨੀ ਕੁ ਉਹਨਾਂ ਦੀ ਮਾਨਸਿਕਤਾ ਉਹ ਉਹਦੇ ਹਿਸਾਬ ਨਾਲ ਜਵਾਬ ਦੇਈ ਜਾਂਦੇ ਨੇ। ਅਸੀਂ ਸਾਡੇ ਜਵਾਕ ਹੀਰੇ ਨੇ, ਇਹ ਹੀਰਿਆਂ ਤੋਂ ਕੀਮਤੀ ਨੇ, ਸਾਨੂੰ ਇਹਨਾਂ ਤੇ ਮਾਣ ਆ। ਕੋਈ ਕੀ ਕਹਿੰਦਾ ਸਾਨੂੰ ਪਰਵਾਹ ਨਹੀਂ ਕਰਨੀ ਚਾਹੀਦੀ। ਇਹ ਹੀਰੇ ਨੇ, ਇਹਨਾਂ ਨੇ ਹਮੇਸ਼ਾ ਜਦੋਂ ਪੰਜਾਬ ਤੇ ਭਾਰੀ ਪਈ ਆ, ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਨੇ, ਇਹ ਸਰਦਾਰਾਂ ਨੇ ਦਿੱਤੀਆਂ ਨੇ। ਇਹ ਪੰਜਾਬ ਹਰਿਆਣੇ ਦੇ ਨੌਜਵਾਨ ਹੀ ਬਾਰਡਰ ਤੇ ਲੱਗਦੇ ਨੇ ਜਦੋਂ ਲੜਾਈਆਂ ਲੱਗਦੀਆਂ ਨੇ।
ਮੁੱਖ ਮੰਤਰੀ ਪੰਜਾਬ ਤਾਂ ਕਹਿ ਰਿਹਾ ਕਿ ਮੈਂ ਪੰਜਾਬ ਦਾ ਪੁੱਤ ਹਾਂ, ਕਿ ਇਹਨਾਂ ਸੈਨੇਟ ਚੋਣਾਂ ਕਰਕੇ ਮੈਂ ਕੋਰਟ 'ਚ ਵੀ ਜਾਵਾਂਗਾ, ਵੱਡੇ ਤੋਂ ਵੱਡਾ ਵਕੀਲ ਕਰਨਾ ਹੈ, ਹੱਕ 'ਚ ਖੜਾ ਮੈਂ ਨੌਜਵਾਨਾਂ ਦੇ।
ਪਹਿਲਾਂ ਇਹ ਗੱਲ ਆ, ਕੋਰਟ 'ਚ ਤਾਂ ਬਾਈ ਉਹ ਬੀਬੀਐਮਬੀ ਵਾਲਾ ਮੁੱਦਾ ਹੀ ਪਿਆ ਤੁਹਾਡਾ, ਉੱਥੇ ਕਿਹਾ ਸੀ ਨਾ ਇੱਕ ਆਰਐਸਐਸ ਵਾਲੇ ਨੇ, ਕਹਿੰਦਾ ਤੁਸੀਂ ਇਹਨਾਂ ਦੇ ਜਿਹੜੇ ਡੈਮ ਨੇ ਇਹਨਾਂ ਦੇ ਕੰਟਰੋਲ ਕਰ ਲਓ, ਜਿੱਦਣ ਪੰਜਾਬ ਅੱਖਾਂ ਦਿਖਾਊਗਾ ਗੇਟ ਖੋਲ ਦਾਂਗੇ, ਦੱਬ ਲਾਂਗੇ। ਕਰਕੇ ਦਿਖਾਤਾ ਕਿ ਨਾ ਕਰਕੇ ਦਿਖਾਤਾ? ਉਹਦੇ ਤੇ ਦੱਸੋ ਕਿਹੜੇ ਪੰਜਾਬ ਗਵਰਨਮੈਂਟ ਨੇ ਉਸ ਲੀਡਰ ਦੇ ਅਗੇਂਸਟ ਜਾ ਕੇ ਉਹਦੇ ਤੇ ਕੇਸ ਕਰਿਆ ਹੋਇਆ? ਦਿੱਤਾ ਬਿਆਨ ਕਿਸੇ ਦਾ? ਕੋਈ ਬਿਆਨ ਨਹੀਂ ਆਇਆ। ਓਏ ਅਸੀਂ ਉਹ ਬਣ ਗਏ ਕਠਪੁਤਲੀਆਂ। ਪੰਜਾਬੀ ਉਹ ਆ, ਮਰਨੀ ਤੇ ਮਰ ਜਾਂਦਾ, ਆਈ ਤੇ ਆਈ ਪੜਿਆਈ ਤੇ ਤੇ ਮਰ ਜਾਂਦਾ, ਪਰ ਆਪਣਾ ਜ਼ਮੀਰ ਵੇਚਦਾ ਨਹੀਂ ਹੈ। ਪਰ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਕਿ ਤੁਸੀਂ ਪੰਜਾਬੀ ਬਣ ਕੇ ਪੰਜਾਬ ਦੇ ਰਾਜ ਨੂੰ ਸੰਭਾਲੋ। ਇਹ ਜਿਹੜੇ ਤੁਹਾਡੇ ਆਲੇ ਦੁਆਲੇ ਤਿੰਨ ਚਾਰ ਦੀ ਜੁੰਡਲੀ ਤੁਰੀ ਫਿਰਦੀ ਹੈ ਨਾ, ਤੇ ਇਹਨਾਂ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜੇ ਤੁਸੀਂ ਸਹੀ ਡਿਸੀਜਨ ਲੈਂਗੇ ਹੋ ਤਾਂ ਤੁਹਾਨੂੰ ਅਗਲਾ ਰਾਜ ਭਾਗ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ। ਤੁਸੀਂ ਆਪੇ ਕਹਿੰਦੇ ਸੀ ਕੰਮ ਬੋਲਦਾ ਆ, ਪੋਸਟਰ ਨਹੀਂ ਬੋਲਦੇ, ਐਡਵਰਟਾਈਜ਼ਮੈਂਟ ਨਹੀਂ ਬੋਲਦੀ। ਫਿਰ ਜੇ ਕੰਮ ਬੋਲਦਾ ਤੇ ਫਿਰ ਅੱਜ ਐਡਵਰਟਾਈਜ਼ਮੈਂਟ ਤੇ ਕਿਉਂ ਪੈਸਾ ਬਰਬਾਦ ਕਰ ਰਹੇ ਨੇ? ਕਿਉਂ ਸਾਡੇ ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋਏ ਨੇ? ਤੁਸੀਂ ਹਰ ਵਾਰ ਅੱਠ ਹਜ਼ਾਰ ਦਸ ਹਜ਼ਾਰ ਕਰੋੜ ਦਾ ਕਰਜ਼ ਲੈ ਰਹੇ ਹੋ ਤੇ ਉੱਪਰੋਂ ਤੁਸੀਂ ਐਡਵਰਟਾਈਜ਼ਮੈਂਟ ਤੇ ਪੈਸਾ ਬਰਬਾਦ ਕਰ ਰਹੇ ਹੋ। ਲਾਹਨਤ ਆਉਣੀ ਚਾਹੀਦੀ ਹੈ ਆਪਣੇ ਆਪ ਤੇ ਬੰਦੇ ਨੂੰ ਜਿਹੜਾ
ਪਚੱਤਰ ਸਾਲਾਂ 'ਚ ਨਹੀਂ ਹੋਇਆ ਇੰਨਾ ਕੰਮ ਜਿੰਨਾ ਅਸੀਂ ਕਰਤਾ।
ਅਸਲ 'ਚ ਗੱਲ ਪਤਾ ਕੀ ਹੈ ਵੀਰ, ਇੱਥੇ ਨਾ ਇਹ ਸਾਰੇ ਜਿਹੜੇ ਬੱਚੇ ਨੇ ਨਾ, ਇਹ ਪੜ੍ਹੇ ਲਿਖੇ ਨੇ, ਇਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਕੰਮ ਕੀ ਹੋਇਆ ਕੀ ਨਹੀਂ ਹੋਇਆ। ਹਾਂ, ਹੋਇਆ ਸਹੀ ਹੈ। ਇਹ ਪਝੱਤਰ ਸਾਲਾਂ ਦੇ ਵਿੱਚ ਜਿਹੜੀਆਂ ਪੁਰਾਣੀਆਂ ਗਵਰਨਮੈਂਟਾਂ ਨੇ ਅਦਾਰੇ ਬਣਾਏ ਸੀ ਉਹ ਵੇਚੇ ਨਹੀਂ ਸੀ, ਇਹਨਾਂ ਨੇ ਵੇਚਤੇ। ਇਦੋਂ ਪਹਿਲਾਂ ਕਿਸੇ ਨੇ ਜ਼ਮੀਨਾਂ ਦੇ ਵਿੱਚੋਂ ਪੰਜਾਬੀਆਂ ਨੂੰ ਮਾਰਨ ਖਾਤਰ ਬੇਢੱਬੇ ਰੋਡ ਕੱਢ ਕੇ ਫਲਾਈਓਵਰ ਨਹੀਂ ਬਣਾਏ ਸੀ, ਇਹਨਾਂ ਨੇ ਬਣਾਤੇ। ਅੱਜ ਸਾਡਾ ਪੰਜਾਬ ਅੱਧਾ, ਉਹ ਜਿਹੜਾ ਕਹਿੰਦੇ ਨੇ ਨਾ ਕਟੜਾ ਹਾਈਵੇ ਬਣਾਉਣਾ, ਉਹ ਕਟੜਾ ਜਿਹੜਾ ਹਾਈਵੇ ਬਣਾਉਣਾ, ਉਹਦੇ ਨਾਲ ਅੱਧੇ ਪੰਜਾਬ ਦੀ ਜ਼ਮੀਨ ਉੱਜੜ ਜਾਣੀ ਆ। ਇਹ ਉਜਾੜਨਾ ਚਾਹੁੰਦੇ ਨੇ ਪੰਜਾਬ ਨੂੰ। ਪਰ ਮੈਂ ਇੱਕ ਚੀਜ਼ ਦੱਸ ਦਿੰਦਾ, ਜਿਹੜਾ ਕਮਾਊ ਪੁੱਤ ਹੋਵੇ ਉਹਨੂੰ ਕਦੇ ਮਾਰਨਾ ਨਹੀਂ ਚਾਹੀਦਾ। ਪੰਜਾਬ ਇੱਕ ਕਮਾਊ ਪੁੱਤ ਆ ਦੇਸ਼ ਦਾ, ਪਰ ਜਿੱਦਣ ਪੰਜਾਬ ਮਰ ਗਿਆ ਨਾ, ਇਹ ਦੇਸ਼ ਨਾ ਜਿਹੜਾ ਇਹਨਾਂ ਦੇ ਆ ਕੇ ਥੱਪੜ ਮਾਰ ਮਾਰ ਕੇ, ਆ ਜਿਹੜਾ ਅਡਾਨੀ ਹੈ ਨਾ ਅਡਾਨੀ, ਅੱਜ ਯਾਦ ਕਰ ਲਓ ਤੁਸੀਂ ਆਪਣੇ, ਇਹ ਗੱਲ ਚਲਾਉਣੀ ਆ ਕੱਟਣੀ ਨਹੀਂ। ਜਿਹੜਾ ਅਡਾਨੀ ਹੈ ਇਹ ਈਸਟ ਇੰਡੀਆ ਕੰਪਨੀ ਬਣ ਕੇ ਇੱਕ ਦਿਨ ਸਾਹਮਣੇ ਆਊਗਾ। ਤੋਂ ਵੀਹ ਸਾਲ ਬਾਅਦ ਮੇਰੀ ਗੱਲ ਨੂੰ ਯਾਦ ਰੱਖ ਲਓ, ਕਰ ਦਿਓ ਪਬਲਿਸ਼। ਕਿਉਂ ਆਊਗਾ? ਉਹ ਇੱਥੋਂ ਲੈ ਲੈ ਕੇ ਪੈਸਾ, ਸਰਕਾਰ ਤੋਂ ਲੈ ਕੇ ਪੈਸਾ, ਉਹ ਬਾਹਰ ਜਾ ਕੇ ਆਪਣਾ ਬਿਜ਼ਨਸ ਚਲਾ ਰਿਹਾ। ਉਹਨੇ ਜਿਹੜੇ ਦੇਸ਼ਾਂ ਦੇ ਨਾਲ ਇੰਗਲੈਂਡ 'ਚ ਜਾ ਕੇ ਸਾਝੇਦਾਰੀਆਂ ਪਾਉਣੀਆਂ ਨੇ, ਉਹੀ ਕੰਪਨੀਆਂ ਨੇ ਆ ਕੇ ਸਾਡੇ ਦੇਸ਼ ਤੇ ਸਾਝੇਦਾਰੀਆਂ ਚਲਾਉਣੀਆਂ ਨੇ। ਜਦੋਂ ਇਹਨੇ ਝੁੱਗਾ ਚੌੜ ਪੱਲਾ ਚੱਕਣਾ ਤੇ ਉਹਨਾਂ ਨੇ ਪੰਜਾਬ ਤੇ ਆ ਕੇ ਨਹੀਂ ਦੇਸ਼ ਤੇ ਕਬਜ਼ਾ ਕਰਨਾ, ਸਾਨੂੰ ਗੁਲਾਮ ਬਣਾ ਦੇਣਾ। ਇਹ ਜਿਹੜਾ ਯੂਥ ਆ, ਮੈਂ ਇਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦਾ ਕਿ ਜੋ ਹੁੰਦਾ ਹੋ ਜੇ, ਹੱਕ ਤੇ ਬੋਲਣਾ, ਜਿਵੇਂ ਅੱਜ ਬੋਲਿਆ ਖੜੇ ਹੋ ਤੇ ਹੱਕ ਤੇ ਬੋਲਣਾ ਤੇ ਹੱਕ ਤੇ ਖੜਨਾ ਸਟਾਰਟ ਰੱਖਿਓ। ਨਾ ਤੁਹਾਨੂੰ ਕੋਈ ਮਾਰ ਸਕਦਾ ਤੇ ਨਾ ਤੁਹਾਡੀ ਸੋਚ ਨੂੰ ਮਾਰ ਸਕਦਾ ਤੇ ਨਾ ਤੁਹਾਡੀਆਂ ਕੋਈ ਕੁੱਲਾਂ ਨੂੰ ਮਾਰ ਸਕਦਾ, ਤੇ ਪੰਜਾਬ ਨੂੰ ਤਾਂ ਫਿਰ ਮਾਰਨਾ ਹੀ ਕਿਹਨੇ ਜਦ ਸਾਡੀਆਂ ਕੁੱਲਾਂ ਜਿਉਂਦੀਆਂ ਰਹਿਣਗੀਆਂ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਆਰਮੀ ਦੇ ਇਸ ਜਵਾਨ ਨੇ ਪਹਿਲਾਂ ਵੀ ਬਹੁਤ ਵਾਰ ਸਪੀਚਾਂ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਆਖੀਆਂ ਸੀ ਤੇ ਅੱਜ ਪੰਜਾਬ ਯੂਨੀਵਰਸਿਟੀ 'ਚ ਪਹੁੰਚਿਆ ਹੈ ਤਾਂ ਜਿਹੜੇ ਨੌਜਵਾਨ ਨੇ, ਵਿਦਿਆਰਥੀ ਨੇ, ਉਹਨਾਂ ਨੂੰ ਕਿਹਾ ਹੈ ਕਿ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਹੀ ਪੰਜਾਬ ਦੇ ਲੋਕ ਰੱਖਣਗੇ, ਭਾਵੇਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਦੇਖਦੇ ਕਿ ਜਿਸ ਤਰੀਕੇ ਨਾਲ ਸੈਨੇਟ ਚੋਣਾਂ ਨੂੰ ਲੈ ਕੇ ਮਾਮਲਾ ਇਹ ਭਖਿਆ ਹੋਇਆ, ਸੈਨੇਟ ਚੋਣਾਂ ਹੋਣੀਆਂ ਚਾਹੀਦੀਆਂ ਨੇ, ਕਦੋਂ ਹੁਣ ਕੇਂਦਰ ਸਰਕਾਰ ਕਿ ਕਦੋਂ ਯੂਨੀਵਰਸਿਟੀ ਪ੍ਰਸ਼ਾਸਨ ਐਲਾਨ ਕਰਦਾ ਹੈ, ਤੁਹਾਨੂੰ ਸਮੇਂ ਦੱਸੇਗਾ। ਤੁਹਾਡਾ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।